ਪਟਿਆਲੇ ਸ਼ਹਿਰ ਦੇ ਵਿੱਚ ਕੋਠੀ ਲੈਣ ਬਾਰੇ ਸੋਚ ਰਹੇ ਹੋ? ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਆਲੀਸ਼ਾਨ ਤੇ ਪ੍ਰੀਮੀਅਮ ਕੋਠੀ ਹੈ, 220 ਗਜ਼ ਦੇ ਵਿੱਚ ਬਣੀ ਹੋਈ ਆ। ਬਸ ਤੁਸੀਂ 10 ਤੋਂ 15 ਲੱਖ ਰੁਪਏ ਦੇ ਕੇ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਬਾਈ ਸਾਰਾ ਲੋਨ ਕਰਾ ਕੇ ਦੇ ਦੇਣਗੇ ਇਹ। ਦੇਖੋ, ਐਂਟਰ ਹੋਣ ਸਾਰ ਨਾਲੇ ਤਾਂ ਤੁਹਾਨੂੰ ਪਹਿਲਾਂ ਲੌਬੀ ਮਿਲ ਜੂਗੀ ਤੇ ਨਾਲ ਹੀ ਸਾਈਡ ਦੇ ਉੱਪਰ ਤੁਸੀਂ ਸੋਫੇ ਵਾਲਾ ਕਮਰਾ ਦੇਖੋ, ਕਿੰਨਾ ਖੁੱਲਾ ਡੁੱਲਾ, ਕਿੰਨਾ ਵਧੀਆ ਬਣਿਆ ਹੋਇਆ ਇਹ ਕਮਰਾ। ਤੇ ਫਿਰ ਇਸ ਤੋਂ ਬਾਅਦ ਤੁਸੀਂ ਕਿਚਨ ਦੇਖ ਸਕਦੇ ਹੋ। ਕਿਚਨ ਦੇ ਵਿੱਚ ਬਾਕਸ ਵਗੈਰਾ ਲੱਗੇ ਹੋਏ ਨੇ ਹਨਾ, ਓਪਨ ਕਿਚਨ ਆ, ਤੁਸੀਂ ਦੇਖ ਸਕਦੇ ਹੋ। ਸਾਰਾ ਕੰਮ ਹੋਇਆ ਹੋਇਆ ਕਿਚਨ ਦਾ, ਤੁਹਾਨੂੰ ਕੁਝ ਵੀ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਜੇਕਰ ਇਸ ਕੋਠੀ ਦੇ ਵਿੱਚ ਬੈੱਡਰੂਮ ਦੀ ਗੱਲ ਕਰੀਏ ਤਾਂ ਚਾਰ ਬੈੱਡਰੂਮ ਨੇ ਇਹ, ਦੋ ਥੱਲੇ ਮਿਲ ਜਾਣਗੇ ਤੁਹਾਨੂੰ। ਅਟੈਚ ਬਾਥਰੂਮ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨਾ ਵਧੀਆ ਕੰਮ ਹੋਇਆ ਹੋਇਆ। ਬੈੱਡ ਦੇਖ ਲਓ ਕਿੰਨੇ ਵਧੀਆ ਲੱਗੇ ਹੋਏ ਨੇ ਤੇ ਨਾਲ ਹੀ ਆ ਜਾਂਦਾ ਇਹ ਅਟੈਚ ਬਾਥਰੂਮ ਵਾਸਤੇ ਜਗ੍ਹਾ ਹਨਾ। ਇੱਥੇ ਪਹਿਲਾਂ ਤੁਸੀਂ ਡਰੈਸਿੰਗ ਵੀ ਕਰ ਸਕਦੇ ਹੋ ਤੇ ਨਾਲ ਹੀ ਹੈਗਾ ਇਹ ਅਟੈਚ ਬਾਥਰੂਮ ਹਨਾ, ਕਿੰਨਾ ਵਧੀਆ ਬਣਿਆ ਹੋਇਆ। ਬਾਕੀ ਕੰਮ ਇਹਦਾ ਹੋਣ ਵਾਲਾ ਤੇ ਬਾਕੀ ਸਾਰਾ ਕੰਮ ਤੁਹਾਨੂੰ ਕਰਾ ਕੇ ਦੇਣਗੇ ਇਹ। ਤੇ ਫਿਰ ਇਸ ਤੋਂ ਬਾਅਦ ਨਾਲ ਹੀ ਆ ਜਾਂਦਾ ਦੂਜਾ ਰੂਮ। ਦੂਜੇ ਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਨਾ, ਬੈੱਡਾਂ ਦਾ ਕੰਮ ਆ ਜਿਹੜਾ ਪੂਰਾ ਵੁਡਨ ਦਾ ਵਧੀਆ ਕੰਮ ਹੋਇਆ ਹੋਇਆ। ਵੁਡਨ ਦੇ ਵਿੱਚ ਜਿਹੜੇ ਬੈੱਡਾਂ ਦੇ ਡਿਜ਼ਾਈਨ ਹੋਣਗੇ ਬੈਕ ਸਾਈਡ ਦੇ, ਉਹ ਤੁਹਾਨੂੰ ਸਾਰੇ ਕਮਰਿਆਂ ਦੇ ਵਿੱਚ ਸੇਮ ਨਹੀਂ ਮਿਲਣਗੇ, ਸਾਰੇ ਅਲੱਗ-ਅਲੱਗ ਨੇ, ਕੋਈ ਵੀ ਰਿਪੀਟ ਨਹੀਂ ਹੋਇਆ ਹੋਇਆ। ਤੇ ਨਾਲ ਹੀ ਆ ਜਾਂਦਾ ਇਹ ਕਪਬੋਰਡ। ਕਪਬੋਰਡ ਦਾ ਦੇਖ ਲਓ, ਕੋਈ ਵੀ ਕੰਮ ਤੁਹਾਨੂੰ ਬਿਲਕੁਲ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਇਸ ਦੇ ਵਿੱਚ। ਤੇ ਨਾਲ ਹੀ ਇੱਧਰ ਆ ਜਾਂਦਾ LED panel. LED panel ਵੀ ਦੇਖ ਲਓ ਤੁਸੀਂ ਕਿੰਨਾ ਵਧੀਆ ਹਨਾ, ਕਿੰਨਾ ਸੋਹਣੇ ਤਰੀਕੇ ਨਾਲ ਕੰਮ ਕੀਤਾ ਹੋਇਆ। ਤੇ ਨਾਲ ਹੀ ਇਹਦੇ ਅਟੈਚ ਬਾਥਰੂਮ ਆ। ਬਾਥਰੂਮ ਦਾ ਕੰਮ ਵੀ ਦੇਖੋ ਸਾਰਾ ਹੋਇਆ ਹੋਇਆ, ਤੁਹਾਨੂੰ ਕੁਝ ਵੀ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੇ ਹੁਣ ਆਪਾਂ ਉੱਪਰ ਜਾ ਕੇ ਦੇਖਦੇ ਆ, ਤੁਸੀਂ ਪੌੜੀਆਂ ਦਾ ਕੰਮ ਵੀ ਦੇਖ ਲਓ ਹਨਾ, ਪੂਰਾ ਵਧੀਆ ਪ੍ਰੀਮੀਅਮ ਲੁੱਕ ਦੇ ਵਿੱਚ ਹੋਇਆ ਹੋਇਆ, ਸਾਰਾ ਕੁਝ ਘੈਂਟ ਕੀਤਾ ਹੋਇਆ ਬਾਈਆਂ ਹੋਰਾਂ ਨੇ ਕੰਮਕਾਰ ਪੂਰਾ। ਤੇ ਉੱਪਰ ਤੁਸੀਂ ਦੇਖ ਸਕਦੇ ਹੋ ਪੌੜੀਆਂ ਦੇ ਨਾਲ ਹੀ ਬਣਿਆ ਹੋਇਆ ਇੱਕ ਰੂਮ ਤਾਂ ਹਨਾ, ਦੇਖੋ ਇਸ ਦਾ ਕੰਮ ਵੀ ਕਿੰਨਾ ਵਧੀਆ ਤਰੀਕੇ ਦੇ ਨਾਲ ਹੋਇਆ ਹੋਇਆ, ਖੁੱਲਾ ਡੁੱਲਾ ਪੂਰਾ ਕਮਰਾ। ਤੇ ਫਿਰ ਨਾਲ ਹੀ ਆ ਜਾਂਦਾ ਇਹਦੇ ਤੁਸੀਂ ਦੇਖ ਸਕਦੇ ਹੋ ਦੂਜਾ ਰੂਮ ਹਨਾ। ਦੂਜਾ ਰੂਮ ਦੇ ਵਿੱਚ ਵੀ ਕੰਮ ਵਧੀਆ ਹੋਇਆ ਹੋਇਆ, ਸਾਰਾ ਕੁਝ ਓਕੇ ਕਰਾ ਕੇ ਦੇਣਗੇ ਬਾਈ, ਜੋ ਜੋ ਵੀ ਕੰਮ ਰਹਿੰਦਾ ਆ। ਦੇਖੋ, ਰੂਮ ਦੇ ਨਾਲ ਹੀ ਇਹ ਦਰਵਾਜ਼ਾ ਖੋਲ ਕੇ ਤੁਸੀਂ ਬਾਲਕਨੀ ਦਾ ਵਿਊ ਆ ਜਿਹੜਾ ਚੈੱਕ ਕਰ ਸਕਦੇ ਹੋ, ਕਿੰਨਾ ਵਧੀਆ ਵਿਊ ਆ ਹਨਾ, ਪੂਰਾ ਵਧੀਆ ਮਾਹੌਲ ਆ ਬਾਹਰਲਾ। ਤਾਂ ਇਹ ਨਾਲ ਹੀ ਆ ਜਾਂਦਾ ਬਾਥਰੂਮ, ਤੁਸੀਂ ਬਾਥਰੂਮ ਵੀ ਦੇਖ ਸਕਦੇ ਹੋ, ਦੋਨੋਂ ਕਮਰਿਆਂ ਨੂੰ ਨਾ ਇੱਕੋ ਬਾਥਰੂਮ ਅਟੈਚ ਹੁੰਦਾ ਆ। ਤੁਸੀਂ ਦੇਖ ਸਕਦੇ ਹੋ ਬਾਹਰ ਲੌਬੀ ਵੀ ਬਣੀ ਹੋਈ ਆ ਇਸ ਦੇ ਵਿੱਚ ਹਨਾ, ਬਹੁਤ ਵਧੀਆ ਜਗ੍ਹਾ, ਖੁੱਲੀ ਡੁੱਲੀ ਜਗ੍ਹਾ ਆ। ਤੇ ਜੇਕਰ ਆਪਾਂ ਇੱਧਰ ਬਾਲਕਨੀ ਦਾ ਵਿਊ ਦੇਖੀਏ ਨਾ, ਬਾਲਕਨੀ ਦਾ ਵਿਊ ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਆ, ਪੂਰੀ ਵਧੀਆ ਤਰੀਕੇ ਦੇ ਨਾਲ ਕੰਮ ਹੋਇਆ ਹੋਇਆ ਸਾਰਾ ਕੋਠੀ ਦਾ। ਤੇ ਬਾਈ ਹੋਰੀ 95 ਲੱਖ ਇਸ ਕੋਠੀ ਦੀ ਡਿਮਾਂਡ ਕਰਦੇ ਨੇ ਤੇ ਬਾਕੀ ਕਹਿੰਦੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਜੇਕਰ ਇੱਥੇ ਦੇ ਐਡਰੈਸ ਦੀ ਗੱਲ ਕਰੀਏ ਤਾਂ ਪਟਿਆਲੇ ਏਕਤਾ ਵਿਹਾਰ ਆਨੰਦ ਨਗਰ ਮਾਰਕੀਟ ਦੇ ਵਿੱਚ ਹੀ ਆ ਇਹ ਕੋਠੀ। ਬਾਈ ਦੇ ਮੈਂ ਸਕਰੀਨ ਦੇ ਉੱਪਰ ਨੰਬਰ ਦੇ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ।